ਹਾਂਜੀ ਕਿਸਾਨ ਵੀਰੋ, ਅੱਜ ਤੁਹਾਡੇ ਵਾਸਤੇ ਆਪਾਂ ਜਰਸੀ 'ਚ ਕ੍ਰਾਸ ਵੱਛੀ ਲੈ ਕੇ ਆਏ ਆ। ਦੂਜਾ ਸੂਆ ਸੂਈ ਆ, ਮਗਰ ਵੱਛੀ ਨੂੰ ਜਨਮ ਦਿੱਤਾ। ਕੱਲ ਸਵੇਰ ਇਹਦੀ ਡਿਲੀਵਰੀ ਹੋਈ ਆ। ਪਹਿਲੇ ਸੂਏ ਨੇ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾਗਾ। ਸੋ ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ। ਕੱਲਾ ਕੱਲਾ ਨਿਖੜਵਾ ਥਣ ਆ, ਤੁਸੀਂ ਨਾੜ ਤੁਸੀਂ ਦੂਰੋਂ ਦੇਖ ਸਕਦੇ ਹੋ ਦੁੱਧ ਵਾਲੀ। ਕਾਲਾ ਕਾਲਾ ਥਣ ਆ, ਹੱਥੀ ਚੁਆਈ ਵਾਲਾ ਸੋਹਣਾ ਥਣ ਆ। ਦੂਜਾ ਸੂਆ ਸੂਈ ਆ। ਅੱਜ ਆਪਾਂ ਦੋ ਜੁਲਾਈ ਨੂੰ ਵੀਡੀਓ ਕਵਰ ਕਰ ਰਹੇ ਹਾਂ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਸੋ ਤੁਸੀਂ ਹਵਾਨੇ ਤੇ ਨਾੜਾਂ ਜਿਹੜੀਆਂ ਦੇਖ ਸਕਦੇ ਹੋ, ਬੈਕ ਤੋਂ ਵੀ ਦਿਖਾਈ ਦਿੰਦੀਆਂ ਨੇ ਤੇ ਮਿਲਕ ਵੇਨ ਬਹੁਤ ਸਟਰੋਂਗ ਹੈ ਤੇ ਮਗਰ ਵੱਛੀ ਨੂੰ ਜਨਮ ਦਿੱਤਾ ਦੇਖ ਸਕਦੇ ਤੁਸੀਂ। ਕੱਲ ਸਵੇਰ ਸੂਈ ਆ, ਵੱਛੀ ਦਾ ਨਾੜੂਆ ਨਾਲ ਆ, ਮਗਰ ਵੱਛੀ ਆ ਗਈ ਸਾਹੀਵਾਲ ਚ ਕ੍ਰਾਸ, ਆਪ ਵੀ ਇਹ ਜਰਸੀ ਚ ਕ੍ਰਾਸ ਆ। ਤੋਰ ਕੇ ਦਿਖਾਉਣੇ ਆ। ਰੇਟ ਇਹਦਾ ਬਾਵਜ ਵਾਜਬ ਹੋਊਗਾ, ਕਿਉਂਕਿ ਦੁੱਧ ਵੀ ਇਹਨੇ ਮੰਨ ਕੇ ਚਲੋ ਸੋਲਾਂ ਸਤਾਰਾਂ ਤੋਂ ਪਲੱਸ ਪਾਉਣਾ, ਪਰ ਫੈਂਟ ਵਾਲਾ ਦੁੱਧ ਪਾਉਣਾਗਾ। ਹਵਾਨਾ ਦੇਖੋ ਤੁਸੀਂ, ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹੋਇਆਗਾ ਆਪਦੇ ਵਿੱਤ ਦੇ ਹਿਸਾਬ ਨਾਲ। ਸੋ ਤੁਹਾਨੂੰ ਤੋਰ ਕੇ ਦਿਖਾਉਣੇ ਆ, ਲਾਸਟ ਤੱਕ ਵੀਡੀਓ ਦੇ ਬਣੇ ਰਹੋ। ਅੱਜ ਆਪਾਂ ਦੋ ਜੁਲਾਈ ਨੂੰ ਵੀਡੀਓ ਕਵਰ ਕਰ ਰਹੇ ਹਾਂ, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ। ਸੋ ਤਾਜੀ ਸੂਈ ਆ। ਬਹੁਤ ਵੀਰਾਂ ਦੀ ਡਿਮਾਂਡ ਆਉਂਦੀ ਆ ਵੀ ਆਪਾਂ ਨੂੰ ਪੰਦਰਾਂ ਸੋਲਾਂ ਕਿਲੋ ਵਾਲੀ ਵਹਿੜ ਚਾਹੀਦੀ ਆ, ਜਿਹੜੀ ਗਰਮੀ ਨਾ ਮਨਾਉਂਦੀ ਹੋਵੇ ਤੇ ਮੰਨ ਕੇ ਚੱਲੋ ਦੁੱਧ ਵੀ ਸੰਘਣਾ ਮੱਝਾਂ ਵਰਗਾ ਹੋਵੇ। ਸੋ ਦੇਖੋ, ਐ ਫਿਕਸ ਲੇਵੇ ਦੀ ਆ, ਹਵਾਨੇ ਤੇ ਨਾੜ ਆ ਜਿਹੜੀ ਦੂਰੋਂ ਪਤਾ ਲੱਗਦਾਗਾ। ਖਾਂਦੀ ਪੀਂਦੀ ਫੁੱਲ ਆ ਵੱਛੀ। ਸੋ ਇੱਥੋਂ ਤੁਰਦੀ ਦਾ ਹਵਾਨਾ ਤੁਸੀਂ ਇੱਕ ਵਾਰ ਫੇਰ ਦੇਖ ਸਕਦੇ ਹੋ ਤੇ ਹਾਈਟ ਲੈਂਥ ਦਾ ਅੰਦਾਜ਼ਾ ਇੱਥੋਂ ਲਾ ਸਕਦੇ ਹੋ ਤੁਸੀਂ। ਜਰਸੀ 'ਚ ਕ੍ਰਾਸ ਪੈਂਦੀ ਹੈ ਤੇ ਮਗਰ ਆ ਗਈ ਵੱਛੀ। ਕੱਲ ਸਵੇਰ ਦੀ ਸੂਈ ਹੋਈ ਆ। ਅੱਜ ਦੋ ਤਰੀਕ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ, ਦੋ ਜੁਲਾਈ ਨੂੰ, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ। ਉਧਰ ਨੂੰ ਲੈ ਆ ਪੁੱਤ ਮਾੜੀ, ਉੱਥੋਂ ਮੋੜ ਲਗਾ। ਹਾਂ, ਸੋ ਦੇਖੋ, ਘੁਮਾ ਲਿਆ, ਮੋੜ ਲਿਆ, ਮੋੜ ਲਿਆ, ਮੋੜ ਲਿਆ। ਵੱਛੀ ਕੋਲੇ ਲੈ ਚੱਲ, ਹੌਲੀ ਹੌਲੀ ਲੈ ਚੱਲ। ਸੋ ਦੇਖੋ, ਇੱਥੋਂ ਤੁਸੀਂ ਦੇ ਕ੍ਰਾਸ ਅੰਗ ਦੇ ਵਿੱਚ ਆ ਗਈ। ਇਹਦਾ ਦੁੱਧ ਵੀ ਸੰਘਣਾ ਹੋਊਗਾ, ਫੈਂਟ ਵਾਲਾ ਹੋਊਗਾ ਤੇ ਬਾਕੀ ਗਰਮੀ ਇਹਨੇ ਬਹੁਤ ਘੱਟ ਮਨਾਉਣੀ ਆ, ਕਿਉਂਕਿ ਇਦਾਂ ਦੀਆਂ ਜਿਹੜੀਆਂ ਗਾਵਾਂ ਨੇ ਕ੍ਰਾਸ, ਉਹ ਗਰਮੀ ਬਹੁਤ ਘੱਟ ਮਨਾਉਂਦੀਆਂ ਨੇ। ਜਰਸੀ 'ਚ ਜ਼ਿਆਦਾ ਅੰਸ਼ ਆ ਗਿਆ ਇਹਦਾ, ਆਪਾਂ ਜਰਸੀ ਕ੍ਰਾਸ ਕਹਿ ਸਕਦੇ ਹਾਂ। ਤੁਸੀਂ ਇੱਥੋਂ ਚੈੱਕ ਕਰੋ ਹਵਾਨਾ ਹੁਣ, ਐ ਘੋੜੀ ਵਰਗੀ ਚਾਲ ਆ, ਕੱਲਾ ਕੱਲਾ ਨਿਖੜਵਾ ਥਣ ਆ ਤੇ ਮਗਰ ਆ ਗਈ ਵੱਛੀ। ਵੱਛੀ ਜਿਹੜੀ ਉਹ ਸਾਹੀਵਾਲ ਦੇ ਵਿੱਚ ਕ੍ਰਾਸ ਆ, ਦੇਖੋ ਤਾਂ ਵੱਛੀ ਮਗਰ ਆ, ਜਾਂਦੀ ਵੱਛੀ ਖੁਰਲੀ ਜਿੱਡੀ ਆ, ਤੁਸੀਂ ਦੇਖ ਸਕਦੇ ਹੋ। ਬਾਕੀ ਥਣ ਇੱਕ ਵਾਰੀ ਫੇਰ ਦੇਖ ਸਕਦੇ ਹੋ, ਕੱਲਾ ਕੱਲਾ ਨਿਖੜਵਾ ਥਣ ਆ, ਹੱਥੀ ਚਵਾਈ ਵਾਲਾ ਸੋਹਣਾ ਥਣ ਆ, ਮਿਲਕ ਵੇਨ ਦੇਖ ਸਕਦੇ ਹੋ। ਸੋ ਇਹ ਵਹਿੜ ਨੂੰ ਖਰੀਦਣ ਲਈ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਵੀਡੀਓ ਕਵਰ ਕਰ ਚੁੱਕੇ ਹਾਂ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।